ਬੋਲ ਖਾਟੂ ਨਰੇਸ਼ ਕੀ ਜੈ,
ਬੋਲ ਬਾਬਾ ਜੜੀ ਵਾਲੇ ਕੀ ਜੈ, ਬੋਲ ਗੁਰੂ ਮਹਾਰਾਜ ਕੀ ਜੈ।
ਕੁਰਾਲੀ ਦੇ ਵਿੱਚ ਤੇਰਾਂ ਤਰੀਕ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਅਤੇ ਚੌਦਾਂ ਤਰੀਕ ਨੂੰ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਵਿੱਚ ਜੋ ਖਾਟੂ ਸ਼ਾਮ ਜੀ ਦਾ ਮੰਦਿਰ ਬਿਲਕੁਲ ਤਿਆਰ ਹੋ ਚੁੱਕਿਆ ਹੈ, ਉਸ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਖਾਟੂ ਨਰੇਸ਼ ਕੀ ਜੈ ਜ਼ਰੂਰ ਲਿਖਿਓ ਅਤੇ ਕੀ ਕੀ ਪ੍ਰੋਗਰਾਮ ਨੇ, ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਜਿਸ ਦਾ ਕਿ ਅੱਜ ਪੋਸਟਰ ਡੇਰਾ ਬਾਬਾ ਗੁਸਾਈਆਣਾ ਦੇ ਮਹੰਤ ਸ਼੍ਰੀ ਧਨਰਾਜਗਿਰ ਜੀ ਵੱਲੋਂ ਰਿਲੀਜ਼ ਕੀਤਾ ਗਿਆ ਹੈ।
ਪ੍ਰੋਗਰਾਮ ਸ਼੍ਰੀਮਾਨ ਜੀ ਇਹ ਕਰਾਇਆ ਜਾ ਰਿਹਾ ਹੈ। ਸ਼੍ਰੀ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ ਹੈ ਲਾਲਾਂ ਵਾਲੇ ਪੀਰ ਦੇ ਕੋਲ। ਉਸ ਦੇ ਉਪਲਕਸ਼ ਵਿੱਚ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਜੀ, ਜਿਸ ਦੇ ਵਿੱਚ ਚੌਦਾਂ ਫਰਵਰੀ ਨੂੰ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋਵੇਗੀ ਔਰ ਤੇਰਾਂ ਫਰਵਰੀ ਨੂੰ ਇੱਕ ਨਿਸ਼ਾਨ ਯਾਤਰਾ ਹੋਵੇਗੀ ਕੁਰਾਲੀ ਸ਼ਹਿਰ ਦੇ ਵਿੱਚ, ਜਿਸ ਦੇ ਵਿੱਚ ਸਾਡਾ ਉਦੇਸ਼ ਹੈ ਕਿ ਪੰਜ ਸੌ ਇੱਕ ਨਿਸ਼ਾਨ ਦੀ ਯਾਤਰਾ ਹੋਵੇ- ਹੋਵੇਗੀ। ਸੋ ਇਸ ਦੇ ਵਿੱਚ ਡੇਰਾ ਬਾਬਾ ਗੁਸਾਈ ਵਾਲਾ ਜੀ ਤੋਂ ਆਸ਼ੀਰਵਾਦ ਲੈਂਦੇ ਹੋਏ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਹੀ ਉਹਨਾਂ ਦੀ ਸਰਪ੍ਰਸਤੀ ਦੇ ਹੇਠ ਸਾਰੀਆਂ ਰਸਮਾਂ ਪੂਰੀਆਂ ਹੋਣਗੀਆਂ ਜੀ।
ਅੱਜ ਡੇਰੇ ਵਿੱਚ ਪਹੁੰਚੇ ਹੋ ਤੇ ਬਾਬਾ ਜੀ ਵੱਲੋਂ ਜਿਹੜਾ ਪੋਸਟਰ ਜਾਰੀ ਕੀਤਾ ਗਿਆ, ਸਰ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਹੋਰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਾਬਾ ਜੀ ਦਾ ਆਸ਼ੀਰਵਾਦ ਬਣਿਆ ਰਹੇ, ਡੇਰਾ ਬਾਬਾ ਜੀ ਗੁਸਾਈਆਂ ਵਾਲੇ ਆ ਕੇ ਆਪਣੇ ਕਰ ਕਮਲਾਂ ਦੇ ਨਾਲ ਸਾਰਾ ਪ੍ਰੋਗਰਾਮ ਕਰਨ ਔਰ ਸਾਰੇ ਹੀ ਕੁਰਾਲੀ ਸ਼ਹਿਰ ਦੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹਨ, ਜਿੰਨੀਆਂ ਵੀ ਮਹਿਲਾ ਸੰਕੀਰਤਨ ਮੰਡਲੀਆਂ ਹਨ, ਸਾਨੂੰ ਸਹਿਯੋਗ ਵੱਧ ਚੜ੍ਹ ਕੇ ਦੇਣ ਜੀ ਸਾਰੇ ਸ਼ਹਿਰ ਵਾਸੀ ਜੀ।
ਸ਼ਹਿਰ ਦੇ ਵਿੱਚ ਕੋਈ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ ਜੀ?
ਜੀ, ਤੇਰਾਂ ਤਾਰੀਖ ਨੂੰ ਸ਼ੋਭਾ ਯਾਤਰਾ ਹੋਵੇਗੀ, ਨਿਸ਼ਾਨ ਯਾਤਰਾ ਹੈ, ਸਾਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰੇਗੀ। ਉਸ ਤੋਂ ਅਗਲੇ ਦਿਨ ਚੌਦਾਂ ਫਰਵਰੀ ਨੂੰ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋਵੇਗੀ ਜੀ।
ਕਿੰਨੇ ਵਜੇ ਸ਼ੁਰੂ ਹੋਣੀ ਹੈ ਜੀ, ਕਿੱਥੋਂ ਸ਼ੁਰੂ ਹੋਣੀ ਹੈ ਸ਼ੋਭਾ ਯਾਤਰਾ?
ਸ਼ੋਭਾ ਯਾਤਰਾ ਜੀ ਲ- ਖਾਟੂ ਸ਼ਾਮ ਜੀ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਸਾਰਾ ਬਾਜ਼ਾਰ ਦੀ ਪਰਿਕਰਮਾ ਕਰਦੀ ਹੋਏਗੀ, ਪਰ ਪਰਿਕਰਮਾ ਕਰਦੀ ਹੋਈ ਉੱਥੇ ਜਗ- ਉਸੇ ਹੀ ਜਗ੍ਹਾ ਤੇ ਸਮਾਪਤੀ ਹੋਏਗੀ ਜੀ।
ਕੀ ਕੀ ਪ੍ਰੋਗਰਾਮ ਕਰਵਾਏ ਜਾ ਰਹੇ ਨੇ? ਅੱਜ ਡੇਰਾ ਬਾਬਾ ਗੁਸਾਈਆਂ ਵਾਲੇ ਦੇ ਵਿੱਚ ਪਹੁੰਚੇ ਹੋਏ ਹੋ।
ਬੋਲ ਖਾਟੂ ਸ਼ਿਆਮ ਜੀ ਕੀ ਜੈ। ਇਹ ਤੇਰਾਂ ਤਰੀਕ ਨੂੰ ਜੀ ਬਾਬਾ ਜੀ ਦੀ ਨਿਸ਼ਾਨ ਯਾਤਰਾ, ਸ਼ੋਭਾ ਯਾਤਰਾ ਨਿਕਲ ਰਹੀ ਹੈ ਪੂਰੇ ਸ਼ਹਿਰ ਦੇ ਵਿੱਚ ਜੀ, ਤੇ ਉਹ ਇੱਕ ਵਜੇ ਨਿਕਲੇਗੀ ਮੰਦਿਰਾਂ ਤੋਂ, ਤੇ ਚੌਦਾਂ ਤਰੀਕ ਨੂੰ ਬਾਬਾ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੈ ਜੀ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਾਡੀ ਇਹ ਬੇਨਤੀ ਹੈ ਕਿ ਸਾਡਾ ਸਾਥ ਦੇਣ ਔਰ ਹੁੰਮ ਹੁਮਾ ਕੇ ਸਾਡੀ ਸ਼ੋਭਾ ਯਾਤਰਾ ਦੇ ਵਿੱਚ ਪਹੁੰਚਣ। ਬੋਲ ਖਾਟੂ ਨਰੇਸ਼ ਕੀ ਜੈ।
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਤਾਂ ਖਾਟੂ ਸ਼ਾਮ ਜੀ ਦੀ ਜਿਹੜੀ ਮੂਰਤੀ ਸਥਾਪਨਾ ਹੈ, ਉਹਦੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਰੇ ਨੂੰ ਅਪੀਲ ਵੀ ਨਾਲੇ ਕਰਦਾ ਕਿ ਜੋ ਤੇਰ੍ਹਾਂ ਤਰੀਕ ਨੂੰ ਸ਼ੋਭਾ ਯਾਤਰਾ ਹੈ ਅਤੇ ਸਾਰਾ ਸ਼ਹਿਰ ਅਤੇ ਸਾਰਾ ਇਲਾਕਾ ਆਪਣਾ ਹੁੰਮ ਹੁਮਾ ਕੇ ਇਸ ਸ਼ੋਭਾ ਯਾਤਰਾ 'ਚ ਵੱਧ ਤੋਂ ਵੱਧ ਆਪਣਾ ਭਾਗ ਲਓ ਅਤੇ ਚੌਦਾਂ ਤਰੀਕ ਨੂੰ ਜਦ ਪ੍ਰਤਾਨ ਪ੍ਰਾਣ ਪ੍ਰਤਿਸ਼ਠਾ ਹੈ, ਉੱਥੇ ਵੀ ਸਾਰੇ ਆ ਕੇ ਆਪਣੇ ਮਨ ਮੁਰਾਦਾਂ ਜੋ ਵੀ ਆਪਣੀ
ਤੁਸੀਂ ਨਗਰ ਖੇੜਾ ਮੰਦਿਰ ਦੇ ਪ੍ਰਧਾਨ ਹੋ ਤੇ ਤੁਸੀਂ ਤੁਸੀਂ ਕਿਸ ਤਰ੍ਹਾਂ ਹਿੱਸਾ ਲਓਗੇ ਜੀ ਸ਼ੋਭਾ ਯਾਤਰਾ ਦੇ?
ਕਰੋ। ਅਸੀਂ ਜਿੱਦਾਂ ਵੀ ਜੇ ਸ਼ੋਭਾ ਯਾਤਰਾ ਆਏਗੀ, ਅਸੀਂ ਸ਼ੋਭਾ ਯਾਤਰਾ welcome ਕਰਾਂਗੇ। ਜੋ ਵੀ ਇੱਥੇ ਰਿਫਰੈਸ਼ਮੈਂਟ ਹੋਏਗੀ, ਆਪਾਂ ਅਸੀਂ ਉਹਦਾ ਵੀ ਇੰਤਜ਼ਾਮ ਕਰਾਂਗੇ।
ਹੋਰ ਮੰਦਿਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਅਸੀਂ ਇਹੀ ਅਪੀਲ ਕਰਦੇ ਕਿ ਸਾਰੇ ਮੰਦਰ ਇਕੱਠੇ ਹੋ ਕੇ ਇਸ ਯਾਤਰਾ ਦਾ welcome ਕਰੋ ਅਤੇ ਵੱਧ ਤੋਂ ਵੱਧ ਇਹਨਾਂ ਨੂੰ ਸਹਿਯੋਗ ਦਿਓ ਅਤੇ ਸਾਰੇ ਸ਼ਹਿਰ ਦੇ ਲਈ ਹੀ ਭਲਾਈ ਹੈ।